ਯੂਸਫ ਮਲਿਕ ਹੈ ਜੀ, ਪੰਜਾਬ ਹਜ ਕਮੇਟੀ ਮੈਂਬਰ। ਅਸੀਂ ਮੌਜੂਦਾ ਸਰਕਾਰ ਨੂੰ ਵੀ ਇਹ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰਦੇ ਹਾਂ ਔਰ ਸੈਂਟਰ ਸਰਕਾਰ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਜਿਹੜਾ ਬਹੁਤ ਹੀ ਮੁਸਲਮਾਨ ਭਾਈਚਾਰੇ ਵਾਸਤੇ ਘਾਤਕ ਜਿਹੜਾ ਵਾ ਇਹ ਜਿਹੜਾ ਉਹਨਾਂ ਨੇ ਅਮੈਂਡਮੈਂਟ ਕਰਕੇ ਬਿੱਲ ਪਾਸ ਕੀਤਾ ਹੈ, ਇਸ ਬਿੱਲ ਨੂੰ ਸਾਰੇ ਹੀ ਇੰਡੀਆ ਦੇ ਵਿੱਚ ਲੋਕ ਇਹਦਾ ਖਿਲਾਫਤ ਕਰ ਰਹੇ ਨੇ। ਔਰ ਪੰਜਾਬ ਸਰਕਾਰ ਦੇ ਵਿੱਚ ਵੀ ਅਸੀਂ ਪੰਜਾਬ ਸਰਕਾਰ ਨੂੰ ਵੀ ਮਿਲਾਂਗੇ, ਇਸ ਮਾਧਿਅਮ ਤੁਹਾਡੇ ਰਾਹੀਂ ਵੀ ਮਿਲਾਂਗੇ ਔਰ ਉਸ ਤਰ੍ਹਾਂ ਵੀ ਉਹਨਾਂ ਨੂੰ ਜਾ ਕੇ ਸੀਐਮ ਸਾਹਿਬ ਨੂੰ ਅਪੀਲ ਕਰਾਂਗੇ ਕਿ ਜਿਸ ਤਰ੍ਹਾਂ ਮਮਤਾ ਬੈਨਰਜੀ ਕਲਕੱਤਾ ਦੇ ਵਿੱਚ ਉਹਨਾਂ ਨੇ ਪਰਸੋਂ ਦੀ ਸਟੇਟਮੈਂਟ ਆ ਰਹੀ ਹੈ ਕਿ ਉਹਨਾਂ ਨੇ ਕਹਿ ਦਿੱਤਾ ਕਿ ਮੇਰੀ ਸਟੇਟ ਦੇ ਵਿੱਚ ਇਹ ਜਿਹੜਾ ਵਾ ਵਕਫ ਬੋਰਡ ਦਾ ਐਕਟ ਮੈਂ ਨਹੀਂ ਲਾਗੂ ਹੋਣ ਦੇਵਾਂਗੀ, ਮੁਸਲਮਾਨਾਂ ਨੂੰ ਵਿਸ਼ਵਾਸ ਦਿਲਾਇਆ। ਇਸ ਤਰ੍ਹਾਂ ਹੀ ਅਸੀਂ ਸੀਐਮ ਭਗਵੰਤ ਮਾਨ ਜੀ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਵੀ ਸਾਡੀ ਅਮਨ ਸ਼ਾਂਤੀ ਨੂੰ, ਸਾਡੀ ਮਤਲਬ ਮੁਸਲਮਾਨ ਭਾਈਚਾਰੇ ਦੇ ਹੱਕ ਵਾਸਤੇ ਉਹ ਸਾਡੇ ਵਕਫ ਬੋਰਡ ਦਾ ਜਿਹੜਾ ਐਕਟ ਸਾਡੇ ਖਿਲਾਫ ਬਣਾਇਆ, ਉਹਨੂੰ ਰਿਜੈਕਟ ਕਰਕੇ ਉਹ ਨਾ ਲਾਇਆ ਜਾਵੇ। ਤੇ ਅੱਜ ਸਾਡਾ ਮਲੇਰਕੋਟਲਾ ਸ਼ਹਿਰ ਜਿਹੜਾ ਵਾ ਮੁਸਲਮਾਨ ਭਾਈਚਾਰਾ ਜਿੱਥੇ ਤਾਦਾਦ ਜ਼ਿਆਦਾ ਵਾ, ਅੱਜ ਉਹ ਪੂਰਨ ਤੌਰ ਦੇ ਉੱਤੇ ਬੰਦ ਹੈ। ਔਰ ਯੂਪੀ, ਬਿਹਾਰ, ਸਾਰੀਆਂ ਸਟੇਟਾਂ ਦੇ ਵਿੱਚ ਇਹਦਾ ਰੋਸ ਜਿਹੜਾ ਵਾ ਕਾਫੀ ਹੁੰਮ ਹੁਮਾ ਕੇ ਚੱਲ ਰਿਹਾ। ਅੱਜ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਹੈ ਪਹਿਲੀ ਜਿਹੜੀ ਹੈ ਅਪੀਲ ਸ਼ੁਰੂ ਹੈ ਲੋਕਾਂ ਦੇ ਵਿੱਚ ਵੀ, ਔਰ ਇਹ ਰੋਸ ਕਾਫੀ ਸਾਲਾਂ ਤੋਂ, ਕਾਫੀ ਦੇਰ ਤੋਂ ਸੀਗਾ, ਲੇਕਿਨ ਅੱਜ ਸਰਕਾਰ ਨੇ ਰਾਸ਼ਟਰਪਤੀ ਕੋਲ ਵੀ ਪਾਸ ਕਰਾ ਦਿੱਤਾ। ਕਿ ਇਹ ਸਰਕਾਰ ਜਿਹੜੀ ਹੈ ਰਾਤ 2 ਵਜੇ ਬਹਿ ਕੇ ਇਹਨਾਂ ਨੇ ਵੋਟਾਂ ਪਾਈਆਂ, ਇਹਨਾਂ ਨੇ ਬਿੱਲ ਪਾਸ ਕਰਾਇਆ ਔਰ ਇਹਨਾਂ ਨੇ ਲਾਗੂ ਵੀ ਕਰ ਦਿੱਤਾ। ਜੇ ਕੋਈ ਹੱਕ ਜਿਹੜੀ ਹੈ ਕੋਈ ਸਾਡੇ ਕਿਸਾਨ ਬੈਠੇ ਨੇ ਕਿੰਨੇ ਸਾਲਾਂ ਤੋਂ, ਉਹਨਾਂ ਦੇ ਵਿੱਚ, ਉਹਨਾਂ ਦੇ ਹੱਕ ਵਿੱਚ ਰਾਸ਼ਟਰਪਤੀ ਨੇ ਨਾ ਕੋਈ ਸੁਣਵਾਈ ਕੀਤੀ, ਨਾ ਪ੍ਰਧਾਨ ਮੰਤਰੀ ਨੇ, ਔਰ ਉਹਨਾਂ ਦੇ ਹੱਕ ਅੱਜ ਤੱਕ ਨਹੀਂ ਮਿਲੇ, ਨਾ ਕੋਈ ਗਰੀਬਾਂ ਦੇ ਹੱਕ ਮਿਲੇ। ਇਸ ਕਰਕੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਜਲਦ ਤੋਂ ਜਲਦ ਐਕਟ ਜਿਹੜਾ ਪਾਸ ਕੀਤਾ, ਇਹਨੂੰ ਵਾਪਸ ਕਰਕੇ ਇਹਦੇ ਵਿੱਚ ਜਿਹੜਾ ਵਾਧਾ ਘਾਟਾ ਕੀਤਾ ਜਾਵੇ।